ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਗੁਰਮੁਖ ਜਾਪੈ ਸ਼ਬਦ ਲਿਵ ਲਾਏ, ਹਰਿ ਨਾਮ ਸੁਣ ਮੰਨੇ, ਹਰਿ ਨਾਮ ਸਮਾਏ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਸੋ ਉਹਦੇ ਕਿਰਤ ਔਰ ਕਰਤਾ ਦੋ ਨੇ? ਨਹੀਂ, ਏਕੋ ਹੈ ਭਾਈ, ਏਕੋ ਹੈ। ਏਕੇ ਨੂੰ ਸਮਝਣਾ ਪਏਗਾ। ਆਪ ਹੀ ਪੱਤਾ ਰੂਪ ਹੈ, ਆਪ ਹੀ ਫੁੱਲ ਫਲ ਹੈ। ਤਣਾ ਟਾਹਣੀਆਂ ਉੱਪਰ ਚੋਟੀ ਤੱਕ ਕੌਣ ਪਾਣੀ ਪਹੁੰਚਾ ਰਿਹਾ ਹੈ? ਹਰੀ ਨੂੰ ਸਮਝਣਾ ਪਏਗਾ, ਸਾਰਿਆਂ ਨੂੰ ਜੋ ਹਰਾ ਭਰਾ ਕਰਨ ਵਾਲਾ ਹੈ। ਸੋ ਅਸੀਂ ਅੰਨ੍ਹੇ ਬੋਲੇ ਹਾਂ। ਪਸ਼ੂ ਜਾਨਵਰ ਹੈ, ਪਸ਼ੂ ਜਾਨਵਰ ਹੀ ਸਾਂ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ। ਸੋ ਉਹ ਪੂਰੇ ਹਨ, ਉਹ ਕਿਸੇ ਨੂੰ ਉਲਾਂਭਾ ਨਹੀਂ ਦਿੰਦੇ, ਕੇਸ ਨਹੀਂ ਕਰਦੇ। ਠੀਕ ਹੈ, ਸਾਨੂੰ ਸਮਝਾਉਣ ਲਈ ਇੱਕ ਘਟ 84 ਲੱਖ ਜੂਨ ਬਣਾਈ ਹੈ। ਅਸੀਂ ਭੁੱਲੇ ਹਾਂ। ਸੰਤ ਪੂਰਾ ਹੁੰਦਾ ਹੈ, ਮੀਆਂ ਪੂਰਾ ਹੈ, ਪੰਡਤ ਪੂਰਾ ਹੈ। ਸੋ ਬ੍ਰਹਮ ਗਿਆਨੀ ਉਹ ਵੀ ਪੂਰਾ ਹੈ ਜੋ ਬ੍ਰਹਮ ਦੀ ਗਿਆਨ ਦੀ ਸਮਝ ਰੱਖਦਾ ਹੈ। ਬ੍ਰਾਹਮਣ ਕੌਣ ਹੈ? ਜੋ ਬ੍ਰਹਮ ਨੂੰ ਜਾਣਦਾ ਹੈ। ਪੰਡਤ ਜੋ ਪੰਡਾ ਬੁੱਧੀ ਗਿਆਨ ਰੱਖਦਾ ਹੈ, ਸਮਝਦਾ ਹੈ, ਪ੍ਰੈਕਟੀਕਲ ਜੀਵਨ ਜੀਂਦਾ ਹੈ। ਗੱਲਾਂ ਨਾਲ ਗੱਲ ਨਹੀਂ ਬਣਨੀ। ਇਹ 46 ਤਾਕਤਾਂ, ਸੋ ਇੱਕ ਜੜ ਸੀ, ਪਿਉਂਦ ਕਰਕੇ 46 ਫਲ ਲੱਗੇ। ਹਵਾ 'ਚ ਸਾਰੀਆਂ ਤਾਕਤਾਂ ਹਨ। ਵਿਦੇਸ਼ 'ਚ ਦੇਖੋ ਕਿੰਨੇ ਹਜ਼ਾਰਾਂ ਕਿਲੋਮੀਟਰ ਦੂਰ ਹੈ, ਗੱਲ ਹੋ ਜਾਂਦੀ ਹੈ ਨਾ, ਫੋਟੋ ਵੀ ਆ ਜਾਂਦੀ ਹੈ। ਹਵਾ 'ਚ ਸਾਰੇ ਤੱਤ ਹਨ। ਇਹ ਮਨ ਦੀ ਤਾਕਤ ਬਹੁਤ ਹੈ ਇਹਦੀ ਉੱਪਰ। ਮਨ ਤੂੰ ਜੋਤਿ ਸਰੂਪ ਹੈ, ਆਪਣਾ ਮੂਲ ਪਛਾਨ। ਸੋ ਇਹ ਮੋਬਾਈਲ ਵੀ ਇਹਦੇ ਤੋਂ ਹੀ ਬਣਿਆ ਹੈ, ਠਾਕਰ ਤੋਂ ਹੀ। ਸੋ ਆਨਲਾਈਨ ਹੈ, ਅੱਜ ਕੋਈ ਗਲਤੀ ਮਾਫ ਨਹੀਂ ਹੋਣੀ।
ਕਹਿੰਦੇ ਮਾਇਆ ਧਾਰੀ, ਇਹ ਸਰੀਰ ਨੂੰ ਨਿਚੋੜਨਾ ਪਏਗਾ। ਕਹਿਣ ਦਾ ਮਤਲਬ ਮਿਹਨਤ ਕਰਨੀ ਪਏਗੀ, ਫਿਰ ਸਭ ਕੁਝ ਠੀਕ ਰਹੇਗਾ, ਮੱਤ ਵੀ ਠੀਕ ਰਹੇਗੀ। ਇਹ ਖੂਨ ਪਸੀਨੇ ਦੀ ਕਮਾਈ, ਹੱਕ ਦੀ ਕਮਾਈ ਖਾਣੀ ਪਏਗੀ। ਸੋ ਇਹ 46 ਬੁੱਤ ਬਣਾਤੇ ਕਹਿੰਦੇ। ਸੋ ਧਰਮਰਾਜ ਆਂਹਦੇ ਭੁਲੇਖਾ ਖਾ ਗਿਆ। 23 ਸ਼ਕਤੀ ਨਰ ਦੀਆਂ, 23 ਔਰਤ ਦੀਆਂ ਮਿਲ ਕੇ ਸਾਡਾ ਸਰੀਰ ਬਣਿਆ। 46 ਸ਼ਕਤੀਆਂ ਸੀ ਮਾਤਾ 'ਚ, 46 ਸਕਤੀਆਂ ਪਿਤਾ 'ਚ, ਅੱਧੀ ਅੱਧੀ ਤਾਕਤ ਇਹ ਮਿਲ ਕੇ ਰਕਤ ਬੂੰਦ ਦਾ ਮੇਲ ਹੋ ਕੇ ਅਗਨੀ, ਸਾਰੇ ਸੰਸਾਰ ਨੂੰ ਅਗਨੀ ਚਲਾ ਰਹੀ ਹੈ। ਦੇਖੋ, ਕੋਈ ਮੋਟਰਸਾਈਕਲ, ਜੀਪਾਂ ਭੱਜ ਰਹੀਆਂ ਹਨ, ਗੱਡੀਆਂ, ਕਾਰਾਂ, ਸਭ ਅਗਨੀ। ਸੋ ਇਹ ਸੂਰਜ ਜੇ ਠੰਡਾ ਹੋ ਗਿਆ, ਸਭ ਕੁਝ ਠੰਡਾ ਹੋ ਜਾਣਾ ਹੈ। ਸੂਰਜ ਚਲਾ ਰਿਹਾ ਹੈ ਸਾਰੇ ਸੰਸਾਰ ਨੂੰ, ਦਿਨ ਰਾਤ ਬਣ ਰਹੇ ਹਨ, ਖੜਾਵੇ ਖੜਾ ਰਹੇ ਹਨ। ਸੋ ਇਹ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੈ ਪਾਰ, ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਇਹ ਜਹਾਜ਼ ਰੂਪ ਬਣਿਆ ਹੈ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਤੱਤ ਸਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਅਮੀਰੀ ਗਰੀਬੀ, ਆਨੰਦ ਲੈਣਾ, ਇਹਦੇ 'ਚ ਕੋਈ ਇਹਦਾ ਅਮੀਰੀ ਗਰੀਬੀ ਦਾ ਖੇਲ ਨਹੀਂ। ਨਿਰਧਨ ਸਰਧਨ ਦੋਨੋਂ ਭਾਈ ਇਹ ਭਾਈ ਹਨ। ਸੋ ਭੈਣ ਭਾਈ ਹਨ। ਸੋ ਕਹਿੰਦੇ, ਮੇਰੇ ਬੋਲ ਵੀ ਸੁਣੋ ਜੀ। ਕਹਿੰਦੇ, ਤੇਰੇ ਬੋਲ ਇਹ ਲੱਡੂ ਵਰਗੇ ਹਨ, ਜਲੇਬੀ ਵਰਗੇ ਹਨ, ਮਿੱਠੇ ਹਨ, ਬਹੁਤ ਪਿਆਰੇ ਹਨ, ਚਟਪਟੇ ਹਨ, ਪਰ ਇਹਦੇ ਚੋਂ ਮੈਂ ਦੀ ਆਵਾਜ਼ ਆਉਂਦੀ ਹੈ, ਹੰਕਾਰ ਬੋਲ ਰਿਹਾ ਹੈ, ਮਾਣ ਬੋਲ ਰਿਹਾ ਹੈ। ਸੋ ਮਿਹਰ ਤੇਰ ਛੱਡ ਕੇ, ਸੋਗ ਹਰਖ ਛੱਡ ਕੇ, ਬਿਬਰਜਿਤ ਛੱਡ ਕੇ, ਫਿਰ ਅੱਗੇ ਹੈ ਇਹ ਰਸਤਾ ਜੋ ਅੱਖਾਂ ਨਾਲ ਵੇਖਣਾ ਪਏਗਾ, ਕੰਨਾਂ ਨਾਲ ਸੁਣਨਾ ਪਏਗਾ। ਅੱਖਾਂ ਨਾਲ ਸੰਸਾਰ ਦਿਸੇਗਾ, ਕੰਨਾਂ ਨਾਲ ਨਿਰੰਕਾਰ ਅੰਦਰ ਹੀ ਸੀ। ਸੋ ਇਹ ਕਰਤੇ ਦੀ ਕਿਰਤ, ਦਿਲ ਨੂੰ ਕੌਣ ਚਲਾ ਰਿਹਾ ਹੈ? ਦਿਲ ਨੂੰ ਕਿਹਨੇ ਬਣਾਇਆ? ਸਰੀਰ ਨੂੰ, ਅੱਖਾਂ ਨੂੰ ਕਿਹਨੇ ਬਣਾਇਆ? ਹੱਥ ਪੈਰ। ਠੀਕ ਹੈ, ਜਦੋਂ ਕਰਤੇ ਦੀ ਕਿਰਤ ਸਮਝ ਆ ਗਈ, ਵਿੱਚ ਹੀ ਉਹ ਬੈਠਾ ਹੈ, ਸਭ ਉਹ ਹੀ ਕਰ ਰਿਹਾ ਹੈ। ਸੋ ਫੁੱਲ ਫਲ ਜੜ ਨਾਲ ਜੁੜਨਾ ਪਏਗਾ। ਜਿੰਨਾ ਪੇਡਾ ਉੱਚਾ ਹੈ, ਉਨਾ ਜੜ੍ਹਾਂ ਥੱਲੇ ਧਰਤੀ 'ਚ ਹਨ। ਸੋ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਡਿੱਗਦਾ ਹੈ। ਅਸੀਂ ਜਿੰਨੀ ਉਮਰ ਵੱਧਦੀ ਹੈ, ਲਾਲਚ ਵੱਧਦਾ ਹੈ। ਇਹ ਸਮਝਣਾ ਪਏਗਾ। ਸੋ ਕਹਿੰਦੇ ਨਾਸਤਿਕ ਆਸਤਿਕ, ਜੇ ਅਸੀਂ ਪੂਰੇ ਨਹੀਂ, ਦੋਵੇਂ ਪਿੱਛੇ ਰਹਿ ਗਏ, ਅਧੂਰੇ ਰਹਿ ਗਏ। ਸੋ ਪੂਰਾ ਹੋਣਾ ਪਏਗਾ, ਪੂਰੇ ਦਾ ਲੜ ਫੜਨਾ ਪਏਗਾ, ਟੁਰਨਾ ਪਏਗਾ। ਸੋ ਪਹੁੰਚੇ ਦਾ ਨਾਂ ਹੈ ਸੰਤ ਪੰਡਿਤ ਮੀਆਂ। ਸੋ ਪੂਰੇ ਦੇ ਚੇਲੇ ਪੂਰੇ ਹਨ। ਸਾਰੇ ਰੰਗ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ 239 ਸਾਲ ਜੀ ਕੇ ਸਾਨੂੰ ਭਰੇ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ, ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਸੋ ਮਾਇਆ, ਇਹ ਸੰਸਾਰ ਦੋ ਹਨ ਰੂਪ ਪਰਮੇਸ਼ਰ ਦੇ, ਮਾਇਆ ਔਰ ਨਿਰੰਕਾਰ। ਸੋ ਇੱਕੋ ਹੀ ਹੈ, ਉਹ ਕਿਰਤ ਵੀ ਆਪ ਹੈ, ਕਰਤਾ ਵੀ ਆਪ ਹੈ, ਕਿਰਤ ਨੂੰ ਵੀ ਉਹੀ ਚਲਾ ਰਿਹਾ ਹੈ ਜੀ। ਉਦੋਂ ਸਮਝ ਆਉਣੀ ਜਦੋਂ ਸਿਰ 'ਚ ਡੰਡਾ ਵੱਜਾ। ਆ ਕਰੋਨਾ ਆਇਆ ਨਾ, ਪਤਾ ਲੱਗ ਗਿਆ ਮੇਰਾ ਕੌਣ ਹੈ, ਤੇਰਾ ਕੌਣ ਹੈ। ਸਭ ਸਾਕ ਝੂਠੇ ਸਾਕ ਹਨ, ਸੋ ਝੂਠਾ ਸੰਸਾਰ ਹੈ। ਸੋ ਵਿਰਲੇ ਨੂੰ ਸਮਝ ਆਉਂਦੀ ਹੈ ਜੀ। ਅਸੀਂ ਹਾਰ ਕੇ ਬਾਜੀ ਜਾਵਾਂਗੇ ਜੀ, ਜੇ ਨਿਰੰਕਾਰ ਦੀ ਸਮਝ ਨਾ ਆਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ ਲੈਣਾ ਜੀ।